ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਦਾ ਦੱਸਿਆ ਕਿ ਤੁਹਾਨੂੰ ਆਪਾਂ ਮਸ਼ੀਨ ਦਾ ਯਾਨੀ ਕਿ ਤਕਰੀਬਨ ਕੰਮ ਕਰ ਹੀ ਦਿੱਤਾ, ਨਿਬੜੇ ਵਰਗਾ ਹੀ ਹੈ, ਯਾਨੀ ਕਿ ਦੋ ਕੁ ਦਿਨ ਦੀ ਹੋਰ ਹੈਗੀ ਹੈ ਖੇਡ ਆਪਣੀ। ਤੇ ਆਪਾਂ ਤੁਹਾਨੂੰ ਅੱਜ ਇਹਦੇ ਬਾਰੇ ਦੱਸਾਂਗੇ ਕਿ ਇਹਦਾ ਆਪਾਂ ਕੀ ਕੁਝ ਸੈੱਟ ਕੀਤਾ, ਕੀ ਕੁਝ ਨਹੀਂ ਕੀਤਾ, ਇਹਦੇ ਬਾਰੇ ਆਪਾਂ ਤੁਹਾਨੂੰ ਨੌਲੇਜ ਦਿਆਂਗੇ ਪੂਰੀ, ਸਾਰੀ ਡਿਟੇਲ ਦੱਸਾਂਗੇ ਇਹਦਾ। ਜੇਕਰ ਕੋਈ ਰਬੜਾਂ ਖਾਂਦੀ ਹੋਊਗੀ ਤਾਂ ਉਹਦਾ ਵੀ ਹੱਲ ਆਪਣੇ ਕੋਲ ਹੈਗਾ। ਤੇ ਨਾਲੇ ਇੱਕ ਸਾਡੇ ਵੀਰ ਨੇ ਸਾਨੂੰ ਕਮੈਂਟ ਕੀਤਾ ਕਿ ਵੀਰੇ ਮੇਰੇ ਕੋਲੇ ਪੰਜ ਪੰਜ ਸੀਜ਼ਨ ਹੋ ਗਿਆ, ਹੀਰਾ ਮਸ਼ੀਨ ਹੈਗੀ ਆ, ਉਹਨੇ ਅੱਜ ਤੱਕ ਕੋਈ ਰਬੜ ਵਗੈਰਾ ਨਹੀਂ ਉਹਨੇ ਖਾਧੀ। ਦੇਖ, ਗੱਲ ਹੈ ਕਿ ਗੱਲ ਹੈਗੀ ਕੰਪਨੀ ਦੀ, ਜਿਵੇਂ ਕਿ ਕੰਪਨੀ ਦੀ ਅਲੱਗ-ਅਲੱਗ ਸੈਟਿੰਗ ਹੈਗੀ ਆਪੋ ਆਪਣੀ। ਜਿਵੇਂ ਕਿ ਕੰਪਨੀ ਇਹਦੀ ਕਿਉਂਕਿ ਸੈਟਿੰਗ ਹੀ ਬਹੁਤ ਖਰਾਬ ਸੀ ਕੰਬਾਈਨ ਦੀ, ਇਹਦੀ ਦਸ਼ਮੇਸ਼ ਦੀ ਰਬੜਾਂ ਵਗੈਰਾ, ਕਿਸ਼ਤੀ ਵਗੈਰਾ ਦੀ ਸੈਟਿੰਗ ਬਹੁਤ ਖਰਾਬ ਸੀ। ਤੇ ਉਹਦੇ ਕਰਕੇ ਆਪਾਂ ਕੁਛ ਤਾਂ ਆਪਾਂ ਸੁਧਾਰ ਕੀਤਾ ਇਹਦਾ ਇਸ ਤੋਂ ਪਹਿਲਾਂ, ਯਾਨੀ ਕਿ ਪਿਛਲੇ ਸੀਜ਼ਨ ਦੋ ਸੀਜ਼ਨ ਲੱਗ ਗਿਆ ਉਦੋਂ ਤਾਂ ਕੁਛ ਜਿਹੜਾ ਕੋਈ ਬਚਿਆ ਬਚਿਆ ਸੀ, ਉਹ ਆਪਾਂ ਹੁਣ ਕਰਨ ਲੱਗੇ ਹਾਂ ਉਹਦਾ ਸੁਧਾਰ। ਉਹਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ ਕਿ ਇਹਦਾ ਆਪਾਂ ਹੁਣ ਕੀ ਕੀ ਕੀਤਾ। ਵੈਸੇ ਤਾਂ ਆਪਾਂ ਦਿਖਾਇਆ ਹੀ ਹੈਗਾ ਤੁਹਾਨੂੰ, ਤੇ ਬਾਕੀ ਹੁਣ ਵੀ ਤੁਹਾਨੂੰ ਦੱਸਦੇ ਹਾਂ ਹੋਰ। ਤੇ ਇੱਕ ਗੇਅਰ ਬਾਰੇ ਦੱਸਾਂਗੇ ਆਪਾਂ ਕੁਛ, ਕੋਈ ਮਾੜੀ ਮਾੜੀ ਨੌਲੇਜ ਦਿੰਦੇ ਤੁਹਾਨੂੰ, ਜਿਹੜੇ ਮੇਰੇ ਵੀਰਾਂ ਨੂੰ ਪਤਾ ਨਹੀਂ ਹੈਗਾ ਇਹਦੇ ਇਸ ਗੇਅਰ ਬਾਰੇ, ਉਹਨਾਂ ਨੂੰ ਦਿਆਂਗੇ। ਤੇ ਬਾਕੀ ਜੀ ਜਿਨ੍ਹਾਂ ਨੂੰ ਪਤਾ, ਜਿਹੜੇ ਬੰਦੇ ਕਰਦੇ ਰਹਿੰਦੇ ਆ, ਉਹਨਾਂ ਵਾਸਤੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਵੀ ਇਹਦਾ ਥੋੜ੍ਹਾ ਘਣਾ ਜਿਹੜਾ ਵੀ ਕੰਮ ਕੀਤਾ, ਕਿਸ ਤਰ੍ਹਾਂ ਦਾ ਵੀ ਕੀਤਾ, ਕਿਵੇਂ ਵੀ ਕੀਤਾ, ਉਹ ਆਪਾਂ ਤੁਹਾਨੂੰ ਡਿਟੇਲ ਦਿੰਦੇ ਹਾਂ। ਤੇ ਨਾਲੇ ਵੀਡੀਓ ਨਾਲ ਜੁੜਿਆ ਰਿਹਾ ਕਰੋ। ਜਿਹੜੇ ਮੇਰੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤੇ ਕਿਉਂਕਿ ਆਪਾਂ ਤੁਹਾਡੇ ਕੋਲੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ ਇਦਾਂ ਦੇ ਕੋਈ ਕੰਬਾਈਨ ਦੀ ਨੌਲੇਜ ਬਾਰੇ। ਪਹਿਲੇ ਨੰਬਰ ਤੇ ਦੇਖੋ ਜੀ, ਆਪਾਂ ਸਟਾਵਕਰ ਦੀ ਪਲੇਟ ਲਾਈ ਆ, ਲਾ ਕੇ ਜਿਹੜਾ ਆਪਾਂ ਲੈ ਕੇ ਆਏ ਹਾਂ। ਪਹਿਲੇ ਹੈਗੀ ਸੀ ਇਹਦੇ ਚ ਛੇ ਸਟਾਵਕਰ, ਛੇ ਤੋਂ ਆਪਾਂ ਹੁਣ ਕਰ ਰਹੇ ਜੀ ਪੰਜ ਕਰੈਂਕਾਂ ਨਵੀਆਂ ਪਾਈਆਂ। ਉਹ ਕਰੈਂਕ ਜਿਹੜੇ ਲਈ ਉੱਥੋਂ, ਉਹਦੇ ਥੋੜ੍ਹਾ ਜਿਹਾ ਫਾਲਟ ਸੀ, ਜਿਹੜੇ ਆਪਾਂ ਉੱਥੋਂ ਲੈ ਕੇ ਆਏ ਮੋਗੇ ਤੋਂ ਕਬਾੜ ਚੋਂ, ਉਹਦੇ ਥੋੜ੍ਹਾ ਜਿਹਾ ਫਾਲਟ ਸੀ, ਆਪਾਂ ਇਸ ਕਰਕੇ ਨਵੀਆਂ ਪਾਤੀਆਂ। ਤੇ ਸਟਾਵਕਰ ਬਿਲਕੁਲ ਨਵੇਂ ਵਰਗੇ ਹੀ ਆ। ਦੇਖੋ, ਪ੍ਰਾਈਮਰ ਵੱਜਾ ਤੇ ਸਟਾਵਕਰ ਬਿਲਕੁਲ ਸਹੀ ਆ। ਤੇ ਤੁਹਾਨੂੰ ਦੱਸਦੇ ਜੀ ਆਪਾਂ, ਪਹਿਲਾ ਨੰਬਰ ਹੈਗਾ ਜੀ ਇਹਦਾ। ਇੱਧਰ ਦੇਖੋ, ਪਹਿਲੋਂ ਹੈਗੀ ਸੀ ਜੀ ਇੱਥੇ ਰਬੜ, ਇਸ ਜਗ੍ਹਾ ਤੇ ਰਬੜ ਸੀ। ਰਬੜ ਕਰਕੇ ਇਹ ਜਦੋਂ ਇਹ ਰਬੜ ਢਿੱਲੀ ਹੋ ਜਾਂਦੀ ਸੀ, ਇਹਦੇ 'ਚ ਰਬੜ ਕੋਈ ਛੋਟੀ, ਇੱਥੇ ਥੱਲੇ ਤਾਂ ਵੱਡੀ ਰਬੜ ਹੈ ਨਾ, ਇੱਥੇ ਹੈਗੀ ਸੀ ਛੋਟੀ ਰਬੜ। ਜਦੋਂ ਚੱਲ ਚੱਲ ਕਿਸ਼ਤੀ ਯਾਨੀ ਕਿ ਪੰਜ ਚਾਰ ਦਿਨ ਚੱਲਦੀ ਸੀ ਤੇ ਇੱਥੋਂ ਰਬੜ ਖਰਾਬ ਹੋ ਜਾਂਦੀ, ਯਾਨੀ ਖੁੱਲ੍ਹੀ ਹੋਣ ਲੱਗ ਜਾਂਦੀ ਹੌਲੀ ਹੌਲੀ। ਜਦੋਂ ਰਬੜ ਖੁੱਲ੍ਹੀ ਹੋ ਗਈ, ਖੁੱਲ੍ਹੀ ਹੋ ਕੇ ਫਿਰ ਆਪਸ ਵਿੱਚ ਬਰਾਕਟੀ ਵੱਜੀ, ਵੱਜ ਵੱਜ ਕੇ ਕਈ ਵਾਰ ਤਾਂ ਸਾਡੀਆਂ ਬਰਾਕਟੀਆਂ ਡਿੱਗ ਪੈਂਦੀਆਂ ਸੀ ਥੱਲੇ ਵੀ, ਯਾਨੀ ਕਿ ਕਿਤੇ ਡਿੱਗ ਪਈਆਂ ਜਾਂ ਕੁਛ ਵੀ ਹੋ ਗਿਆ, ਖੇਤਾਂ 'ਚ ਲੱਭ ਲੱਭ ਕੇ ਲਿਆਉਣੇ ਪਏ। ਤੇ ਕਈ ਵਾਰ ਇੱਥੋਂ ਰਬੜ, ਇੱਥੋਂ ਬਰਾਟੀ ਆ ਡਿੱਗ ਪੈਂਦੀ ਸੀ, ਇਹਦੇ ਕਰਕੇ ਕਿਸ਼ਤੀ ਤੇ ਬੜਾ ਦਬਾਅ। ਹੁਣ ਆਪਾਂ ਆਹ ਚੀਜ਼ ਲਾਈ ਲਿਆਏ ਅਸੀਂ, ਇਹ ਵੈਸੇ ਮਥਾੜੂ ਵਾਸਤੇ ਹੀ, ਉਹਨੂੰ ਬਾਕੀ ਆਪਣੀ ਲਾਇਆ, ਹੁਣ ਦਸ਼ਮੇਸ਼ ਨੂੰ ਲਾਤਾ। ਡਬਲ ਬੈਰਿੰਗ ਕੀਤਾ ਇਹਦਾ, ਬਾਰਾਂ ਸੌ ਪੰਜ ਨੰਬਰ ਬੈਰਿੰਗ ਪਾਇਆ, ਗੁੱਲੀਆਂ ਪਾਤੀਆਂ ਸਾਈਡ ਤੇ।
ਤੇ ਇੱਧਰ ਸਿਸਟਮ ਕਰਤਾ, ਯਾਨੀ ਕਿ ਹੁਣ ਇਹਦਾ ਆਪਾਂ ਇਹਦੇ ਰਬੜ ਕੋਈ ਖਾਊਗੀ ਨਹੀਂ, ਕੋਈ ਰਬੜ ਵੀ ਨਹੀਂ ਖਾਊਗੀ ਇਹ। ਜਿੱਦਾਂ ਕਿ ਆਹ ਰਬੜ ਥੱਲੇ ਵਾਲੀ ਹੋ ਗਈ ਜਾਂ ਆਹ ਹੋ ਗਈ, ਦੋ ਬੈਰਿੰਗ ਹੋ ਗਏ, ਦੋ ਹੀ ਰਬੜਾਂ ਹੋ ਗਈਆਂ, ਰਬੜਾਂ ਨਹੀਂ ਇਹਦੀਆਂ ਖਰਾਬ, ਕਿਸ਼ਤੀ ਦੀ ਮਿਆਦ ਵੱਧ ਗਈ ਇਹਦੇ ਨਾਲ। ਤੇ ਹੁਣ ਤੁਹਾਨੂੰ ਆਪਾਂ ਗੇਅਰ ਕੋਲ ਲੈ ਕੇ ਚੱਲਦੇ ਹਾਂ ਜੀ। ਨਾਲ ਆਪਣਾ ਇੱਕ ਟਾਇਰ ਨਵਾਂ ਇੱਕ ਉਹ ਵੀ ਪਾਵਾਂਗੇ ਐਤਕੀ। ਗੇਅਰ ਦਾ ਜੀ ਕੱਲ੍ਹ ਆਪਾਂ ਇੱਕ ਵੀਡੀਓ ਬਣਾਈ ਆ ਗੇਅਰ ਬਾਰੇ, ਫਿਟਿੰਗ ਬਾਰੇ ਦੱਸਿਆ ਸੀ, ਉਹ ਕ੍ਰੋਸ ਨਹੀਂ ਵਿੱਚੋਂ ਨਹੀਂ ਗਿੜਿਆ ਜਾਂਦੇ। ਉਹ ਨਾ ਵਾਸ਼ਲ ਅਸੀਂ ਜ਼ਿਆਦਾ ਪਾਤੀਆਂ ਥੋੜ੍ਹੀ, ਯਾਨੀ ਕਿ ਇੱਕ ਇੱਕ ਵਾਸ਼ਲ ਪਾਤੀ, ਇੱਕ ਇੱਕ ਵਾਸ਼ਲ ਦਾ ਇਹ ਟਾਈਮ ਨਹੀਂ ਲੈਂਦੀ ਸੀ, ਅਸੀਂ ਪਾਤੀ। ਫਿਰ ਉਹਦੇ ਬਾਅਦ 'ਚ ਕੱਢ ਕੇ ਤੇ ਫਿਰ ਚਲਾਇਆ। ਹੁਣ ਤੁਹਾਨੂੰ ਚੈੱਕ ਕਰਾਉਂਦੇ ਜੀ, ਸਟਾਰ ਵਗੈਰਾ ਚੈੱਕ ਕਰੋ। ਰੈਲਾ ਕਰਕੇ, ਯਾਨੀ ਕਿ ਇਹ ਹੁਣ ਆਪਾਂ ਜਿਹੜੇ ਇਹਦੇ 'ਚ ਵਾਸ਼ਲਾਂ ਪਾਈਆਂ, ਦੋ ਵੱਡੀਆਂ ਪਾਈਆਂ, ਛੋਟੀ ਵਾਸ਼ਲ ਨਹੀਂ ਪਾਈ ਕੋਈ ਵੀ, ਦੋਵੇਂ ਵੱਡੀਆਂ ਵਾਸ਼ਲਾਂ ਨਾਲ ਹੀ ਆਪਾਂ ਇਹਨੂੰ ਸੈੱਟ ਕਰਤਾ ਰੈਲਾ, ਯਾਨੀ ਕਿ ਬਿਲਕੁਲ ਹੱਥ ਨਾਲ ਗਿੜੇਗਾ। ਤੇ ਇੱਕ ਉਹ ਬੈਰਿੰਗ ਖਰਾਬ ਨਿਕਲਿਆ ਤੇ ਦੋ ਤਿੰਨ ਇੱਕ ਆਪਣੀ ਗਰਾਰੀਆਂ ਵੀ ਦੋ ਕੁ ਖਰਾਬ ਆਈ ਨਿਕਲੀਆਂ, ਯਾਨੀ ਕਿ ਪਿਨੀਅਨ ਦਾ ਆਪਾਂ ਕੰਮ ਕਰਕੇ ਇਹਨੂੰ ਫਿੱਟ ਕਰਾਉਣ ਦਾ ਕੰਮ ਕਰਕੇ ਫਿੱਟ ਕਰਤਾ, ਸਟਾਰ ਵਗੈਰਾ, ਗੁੱਲੀ ਵੀ ਪਾਈ ਇੱਕ ਨਵੀਂ। ਤੇ ਇੱਕ ਆ ਜੀ ਸ਼ਾਫਟ ਹੈਗੀ ਆ, ਸਾਨੂੰ ਜ਼ਰੂਰ ਦੱਸਿਆ ਤੁਸੀਂ ਕਮੈਂਟ ਕਰਕੇ ਕਿ ਇਹਦਾ ਸ਼ਾਫਟ ਦਾ ਕਿਵੇਂ ਕਰੀਏ, ਪਾ ਦਈਏ ਕਿ ਕੀ ਕਰੀਏ। ਬਾਕੀ ਪਿੱਛੋਂ ਬਿਲਕੁਲ ਸਹੀ ਆ, ਇੱਥੇ ਥੋੜ੍ਹਾ ਜਿਹਾ ਇਹਦੇ 'ਚ ਹੈਗਾ ਫਾਲਟ ਮਾੜਾ ਜਿਹਾ, ਇਹਦਾ ਦੇਖਾਂਗੇ, ਦੇਖਦੇ ਨਹੀਂ ਤਾਂ ਨਵੀਂ ਪਾਉਂਦੇ ਸ਼ਾਇਦ ਇਹ। ਤੇ ਬਾਕੀ ਜੀ ਉੱਧਰ ਆਪਾਂ ਕਰਤਾ ਤੇ ਇਹ ਸੈੱਟ ਰਹਿ ਗਿਆ, ਉਹ ਜੁਗਾੜ ਆਪਣੇ ਇੱਥੇ ਥੱਲੇ ਪਿਆ ਆ ਬਣਿਆ ਇੱਧਰ ਵਾਲਾ, ਇਹ ਲਾਵਾਂਗੇ ਇੱਥੇ ਜੀ, ਇਹ ਸਾਈਡ ਇੱਥੇ। ਤੇ ਬਾਕੀ ਹੋਰ ਜੀ ਇੱਕ ਆਪਾਂ ਇਹਦਾ ਕਰਨਾ ਜਿਹੜਾ ਐਡਲ ਆ, ਐਡਲ ਦੇਖੋ ਜੀ ਜਦੋਂ ਜ਼ੋਰ ਪੈਂਦਾ ਨਾ ਇੱਥੇ ਕਿ ਉੱਦਾਂ ਦੀ ਜਗ੍ਹਾ 'ਤੇ, ਆਹ ਨਟ ਹੁੰਦਾ, ਨਟ ਵਿੰਗਾ ਹੋ ਜਾਂਦਾ, ਇਹਦੇ ਕਰਕੇ ਆਪਾਂ ਇੱਥੇ ਸਪੋਰਟ ਬਣਾ ਕੇ ਨਾ ਬਾਹਰੋਂ ਐਡਲ ਦੀ ਮਜ਼ਬੂਤੀ ਕਰਾਂਗੇ। ਤੇ ਹੋਰ ਦੱਸਦੇ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਸਟਾਪ ਕਰਾਂ ਕੋਲੇ। ਪਹਿਲੀ ਗੱਲ ਆਪਾਂ ਇਹ ਦੱਸਦੇ ਹਾਂ ਕਿ ਜਿਹੜੇ ਮੇਰੇ ਵੀਰ ਨੇ ਕੰਬਾਈਨ ਲੰਬੀ ਚਲਾਉਣੀ ਹੈ ਨਾ, ਗੇਅਰ ਜ਼ਰੂਰ ਚੈੱਕ ਕਰਿਆ ਕਰੋ ਵੀਰ। ਗੇਅਰ ਦਾ ਕੰਮ ਤਾਂ ਨਹੀਂ ਇੰਨਾ ਵੱਡਾ ਹੈਗਾ, ਬਾਕੀ ਜੇਕਰ ਜਦੋਂ ਆਪਾਂ ਇਹ ਰਸਤੇ ਜਾਈਦਾ ਨਾ, ਇੱਥੋਂ ਮਸ਼ੀਨ ਵਗੈਰਾ ਤੋਰਦੇ ਹੁੰਦੇ ਆਪਾਂ ਜਦੋਂ ਇੱਥੋਂ ਪੰਜਾਬ ਤੋਂ, ਕਿਉਂਕਿ ਜ- ਜਦੋਂ ਆਪਾਂ ਹਨੂੰਮਾਨਗੜ੍ਹ ਨਿਕਲੇ ਸਰਦਾਰ ਸ਼ਹਿਰ ਤੋਂ ਤੇ ਕੋਟੇ ਦੇ ਵਿੱਚ ਕੋਈ ਸਮਾਨ ਨਹੀਂ ਮਸ਼ੀਨ ਦਾ ਮਿਲੂਗਾ ਰਸਤੇ 'ਚ ਗੇਅਰ ਵਗੈਰਾ ਦਾ, ਕਿਉਂਕਿ ਆਪਾਂ ਇੰਨਾ ਸਮਾਨ ਤਾਂ ਨਾਲ ਰੱਖ ਨਹੀਂ ਸਕਦੇ। ਸਮਾਨ ਤਾਂ ਹੁੰਦਾ ਆਪਣੇ ਕੋਲੇ, ਚੀਜ਼ ਉਹੀ ਖਰਾਬ ਨਹੀਂ ਜਿਹੜੀ ਆਪਣੇ ਕੋਲੇ ਨਹੀਂ ਹੁੰਦੀ ਸਮਾਨ ਦੇ, ਕਿਉਂਕਿ ਕੋਈ ਵੀ ਸਮਾਨ ਹੁੰਦਾ ਆਪੋ ਆਪਣਾ ਜ਼ਰੂਰੀ ਹੁੰਦਾ। ਅਸੀਂ ਇੱਕ ਵਾਰ ਬਾਹਰ ਗਏ ਪਹਿਲੀ ਵਾਰ ਬਾਰਾਂ ਛਿਆਲੀ ਲੈ ਕੇ, ਉਹਦੇ ਗੇਅਰ ਦੇ ਗਰਾਰੀ ਇੱਕ ਖਰਾਬ ਹੋ ਗਈ ਤੇ ਉਹ ਸਾਨੂੰ ਗਰਾਰੀ ਫਿਰ ਅਸੀਂ ਕਿਸੇ ਤਰੀਕੇ ਨਾਲ, ਸਾਨੂੰ ਪਤਾ ਕਿਹੜੇ ਹਿਸਾਬ ਨਾਲ, ਦੂਜੇ ਗੇਅਰ 'ਚ ਲੈ ਕੇ ਗਏ ਉੱਥੇ। ਤੇ ਦੂਜੇ ਗੇਅਰ 'ਚ ਯਾਨੀ ਕਿ ਪੁਲੀ ਛੋਟੀ, ਕਿਉਂਕਿ ਉਹ ਚੌਦਾਂ ਦੀ ਪੁਲੀ ਤੇ ਬਾਰਾਂ ਛਿਆਲੀ ਦੀ ਸਪੀਡ ਹੀ ਬਹੁਤ ਹੁੰਦੀ ਸੀ, ਚੌਦਾਂ ਪੰਦਰਾਂ ਦੀ। ਅਸੀਂ ਫਿਰ ਇਹਦਾ ਹੀ ਤੁਹਾਨੂੰ ਆਪਾਂ ਗੇਅਰ ਦੇ ਦੱਸਦੇ ਹਾਂ। ਦਸ਼ਮੇਸ਼ ਗੇਅਰ ਦੇ ਬੈਰਿੰਗ ਚੈੱਕ ਕਰੋ ਜੀ। ਬੈਰਿੰਗ ਹਰੇਕ ਥਾਂ ਤੇ ਡਬਲ ਗੋਲੀ ਪਊਗਾ। ਆਹ ਦੇਖੋ ਕਿੰਨਾ ਮੋਟਾ ਬੈਰਿੰਗ ਹੈ ਤੇ ਪਊਗਾ ਜੀ ਹਰੇਕ ਡਬਲ ਗੋਲੀ ਵਾਲਾ ਬੈਰਿੰਗ ਪੈਣਾ। ਤੇ ਹੁਣ ਅੱਜ ਆਪਣੀ ਗੇਅਰ ਦੀ ਫਿਟਿੰਗ ਹੋ ਗਈ ਤਕਰੀਬਨ, ਸਮਾਨ ਵਗੈਰਾ ਸਭ ਕੁਝ ਆ ਗਿਆ ਆਪਣਾ। ਤੇ ਤੁਹਾਨੂੰ ਨੰਬਰ ਦੱਸਦੇ ਜੀ ਆਪਾਂ ਬੈਰਿੰਗ ਦਾ। ਇਹਦਾ ਨੰਬਰ ਹੈਗਾ ਜੀ ਬੱਤੀ ਸੌ ਅੱਠ ਐਲ ਐਲ ਯੂ। ਤੇ ਡਬਲ ਬੈਰਿੰਗ ਦਾ ਇਹ ਫਾਇਦਾ ਕਿ ਥੋੜ੍ਹੀ ਜਿਹੀ ਮਿਆਦ ਗੇਅਰ ਦੀ ਹੈ ਤੇ ਗੇਅਰ ਦੀ ਮਿਆਦ ਵੀ ਵਧੂਗੀ ਤੇ ਨਾਲੇ ਤੇ ਨਾਲੇ ਇਹ ਜਿੱਦਾਂ ਹੁਣ ਰੋਡ ਤੇ ਵੱਡਾ ਗੇਅਰ ਕਿਹੜੀ ਗੱਲੋਂ ਕਾਮਯਾਬ ਹੈ, ਕਹਿੰਦੇ ਵੱਡਾ ਗੇਅਰ ਸਹੀ ਰਹਿੰਦਾ। ਵੱਡਾ ਗੇਅਰ ਦਾ ਇਹੀ ਹੁੰਦਾ ਫਾਇਦਾ ਕਿ ਇਹਦੇ ਬੈਰਿੰਗ ਡਬਲ ਗੋਲੀ ਵਾਲੇ ਹੁੰਦੇ ਆ, ਯਾਨੀ ਕਿ ਆਵਾਜ਼ ਤਾਂ ਨਹੀਂ ਗੇਅਰ ਕਰਦੇ ਇਹ ਗੇਅਰ ਦੀ, ਨਾਲੇ ਥੋੜ੍ਹੀ ਲਾਈਫ ਲੰਬੀ ਹੈ, ਲੰਬਾ ਚੱਲਦਾ ਇਹ। ਤੇ ਆਪਾਂ ਕਰਾਂਗੇ ਜੀ ਪਹਿਲੇ ਕਾਊਂਟਰ ਫਿੱਟ। ਆਹ ਥੋੜ੍ਹੀ ਜਿਹੀ ਗਰਾਰੀ ਟਾਈਟ ਹੈ, ਇਹਦੇ ਥੋੜ੍ਹਾ ਜਿਹਾ ਟਾਈਮ ਲੱਗਦਾ। ਜਿੱਦਾਂ ਹੁਣ ਰੈਲੀ ਕਰ ਰਿਹਾ ਵੀ, ਯਾਨੀ ਕਿ ਆਪਾਂ ਇੱਕ ਗਰਾਰੀ ਸਿੰਗਲ ਪਾਈ ਆ, ਤਕਰੀਬਨ ਰੈਲੀ ਹੋ ਹੀ ਗਈ ਆ। ਇਹਦੇ ਵਿੱਚ ਗੇਅਰ ਲਾਉਣ ਦੇ ਵਿੱਚ ਸਮੱਸਿਆ ਆਊਗੀ ਤੇ ਉੱਦਾਂ ਨਹੀਂ ਲਾਉਣ 'ਚ ਕੱਢਣ 'ਚ, ਜੇ ਯਾਨੀ ਕਿ ਇੱਕ ਦੋ ਵਾਰੀ ਲੱਗ ਗਿਆ ਤਾਂ ਇਹ ਸੈੱਟ ਹੋ ਜਾਊਗਾ। ਬਾਕੀ ਤਕਰੀਬਨ ਆਪਾਂ ਕਰ ਹੀ ਲਿਆ ਇੱਦਾਂ ਠੋਕ ਠੋਕ ਕੇ ਗਰਾਰੀ, ਕਿਉਂਕਿ ਇਹਦੇ 'ਚ ਰਗੜਾਈ ਨਹੀਂ ਹੁੰਦੀ, ਜਿਵੇਂ ਨਾ ਇੱਥੇ ਗ੍ਰਾਈਂਡਰ ਚੱਲਦਾ ਨਾ ਇੱਥੇ ਕੋਈ ਹੋਰ ਚੀਜ਼ ਚੱਲੂਗੀ, ਇਹ ਇੱਦਾਂ ਹੀ ਰੈਲੀ ਕਰਨੀ ਪੈਣੀ ਆ। ਇਹ ਆਪਾਂ ਤਕਰੀਬਨ ਤਕਰੀਬਨ ਆਪਾਂ ਨੂੰ ਘੱਟੋ ਘੱਟ ਸੌ ਵਾਰੀ ਕਰ ਚੁੱਕੇ ਹੋਵਾਂਗੇ ਇਸ ਤਰ੍ਹਾਂ। ਹੋਈ ਕੋਈ ਨਹੀਂ ਰੈਲੀ ਅਜੇ, ਹੱਥ ਨਾ ਚੜਾ। ਹਾਂ, ਧੱਕ ਹਾਂ ਦਾ ਹੋ ਜਾਗੇ ਹੌਲੀ ਹੌਲੀ। ਦਸ ਕੁ ਵਾਰੀ ਹੋਰ ਕਰ ਲਾ, ਬਸ ਹੋ ਗਿਆ। ਬਸ ਚੜ੍ਹਨ ਲੱਗ ਜੇ, ਮਾਰ ਦੋ ਦੋ ਚਾਰ ਨੇ ਮਾਰ ਚੁੱਕ ਚੁੱਕ ਕੇ। ਹੁਣ ਦੂਜੇ ਪਾਸੇ ਹੱਥ ਨਾ ਵਿੱਚ ਕਰਾ ਲਈ ਤੂੰ, ਹੱਥਾਂ ਹੀ ਲਾ ਲਾ। ਪੰਜ ਸੱਤ ਵਾਰੀ ਕਰਦੇ, ਫਿਰ ਧੋ ਕੇ ਸਮਾਨ ਨਾਲ ਫਿਰ ਫਿੱਟ ਕਰਦੇ ਹਾਂ। ਆਪਾਂ ਇਹ ਗੇਅਰ ਨੂੰ ਅੱਜ ਕੰਪਲੀਟ ਕਰਾਂਗੇ। ਤੇ ਸਮਾਨ ਬਾਰੇ ਤੁਹਾਨੂੰ ਦੱਸਦੇ ਹਾਂ। ਸਮਾਨ ਆਪਾਂ ਨੂੰ ਯਾਨੀ ਕਿ ਆਹ ਵਾਲੀ ਗਰਾਰੀ ਆਪਾਂ ਨੂੰ ਇੱਕ ਮਿਲੀ ਆ। ਗਰਾਰੀ ਤਕਰੀਬਨ ਖਤਮ ਹੀ ਹੈ, ਹੈ ਵੀ ਸਹੀ ਹੈ ਤੇ ਖਤਮ ਵੀ ਹੈ। ਇਹ ਮਿਲੀ ਆ ਜੀ ਆਪਾਂ ਨੂੰ ਇੱਕ ਗਰਾਰੀ, ਬਾਕੀ ਹੋਰ ਸਮਾਨ ਨਹੀਂ ਮਿਲਿਆ ਆਪਾਂ ਨੂੰ, ਜਿਵੇਂ ਕਿ ਕਾਊਂਟਰ ਵਗੈਰਾ ਕਹਿੰਦੇ ਮੰਗਵਾ ਕੇ ਦਿਆਂਗੇ ਤੁਹਾਨੂੰ। ਆਹ ਵਾਲੀ ਗਰਾਰੀ ਪਾਉਣੀ ਆਪਾਂ।
ਇਹ ਆਪਣਾ ਜੀ ਦਸ਼ਮੇਸ਼ ਦਾ ਸਪੈਸ਼ਲ ਗੇਅਰ ਆਉਂਦਾ, ਕਿਉਂਕਿ ਇਹਦਾ ਸਮਾਨ ਅਲੱਗ-ਅਲੱਗ ਵਗੈਰਾ ਹੁੰਦਾ। ਉੱਥੇ ਸਮਾਨ ਸਾਰਾ ਚੁੱਕ ਲਿਆ ਜਿਹੜਾ ਗੇਅਰ ਦਾ।
ਉਹ ਰਾੜਾ ਲੈ ਕੇ ਦੂਜਾ।
ਉਹ ਵੀ ਲਾਇਆ। ਤੇ ਇਹ ਸਮਾਨ ਯਾਨੀ ਕਿ ਆਪਾਂ ਨੂੰ ਕਾਊਂਟਰ ਮਿਲਦੀ ਸੀ, ਅਠਤਾਲੀ ਸੌ ਦੇ ਲਗਭਗ ਮਿਲਦੀ ਸੀ। ਆਪਾਂ ਕਾਊਂਟਰ ਯਾਨੀ ਕਿ ਹੈ ਨਹੀਂ ਸੀ, ਕਹਿੰਦੇ ਮੰਗਵਾ ਕੇ ਦਿਆਂਗੇ। ਹੁਣ ਆਪਾਂ ਜੀ ਇਹਦੇ ਦੰਦੇ ਚੇਂਜ ਕਰਤੇ ਆ, ਯਾਨੀ ਕਿ ਇਹਦਾ ਪਾਸਾ ਉਲਟ ਕਰਕੇ ਫਿੱਟ ਕਰਾਤੀ ਆ। ਹੁਣ ਯਾਨੀ ਕਿ ਇਹ ਚੀਜ਼ ਨਾਲ ਕੰਮ ਕਰਨਾ ਇਹਨੇ, ਇੱਧਰ ਨਹੀਂ ਕਰਨਾ। ਇਹ ਉੱਧਰ ਕਰਤੀ ਪਹਿਲੇ ਜਦੋਂ ਖਰਾਬ ਸੀ। ਤੇ ਆਹ ਵਾਲੀ ਗਰਾਰੀ ਮਿਲੀ ਆ, ਇਹ ਸੈੱਟ ਹੋ ਗਿਆ। ਆਹ ਗਰਾਰੀ ਇੱਕ ਮਿਲੀ ਆ ਜੀ, ਬਾਕੀ ਇਹਦਾ ਸੈੱਟ ਕਰਾਤਾ। ਤੇ ਇਹ ਜੀ ਦਸ਼ਮੇਸ਼ ਵਾਲਾ ਨੇ ਸਪੈਸ਼ਲ ਗੇਅਰ ਬਣਾਇਆ, ਯਾਨੀ ਕਿ ਇਹਨੂੰ ਦਸ਼ਮੇਸ਼ ਦਾ ਹੀ ਸਮਾਨ ਆਊਗਾ, ਹੋਰ ਯਾਨੀ ਕਿ ਹੋਰ ਗੇਅਰ ਦਾ ਨਹੀਂ ਆਉਂਦਾ। ਜਿੱਦਾਂ ਪ੍ਰੀਤ ਦਾ ਵੀ ਅਲੱਗ ਹੈ, ਕਰਤਾਰ ਦਾ ਵੀ ਅਲੱਗ ਹੈ, ਅਲੱਗ-ਅਲੱਗ ਸਮਾਨ ਪਾਇਆ ਆਪੋ ਆਪਣੀ ਕੰਪਨੀ ਦਾ ਜਿਵੇਂ ਵੀ ਹੈ। ਤੇ ਆ ਚੱਕੀ।
ਸ਼ੰਭੂ ਫਿਰ ਕੀ ਕਰਦਾ?
ਰੇਂਜ ਹੀ ਬਣਾਉਂਗਾ ਅੱਜ। ਸਾਫ ਨਹੀਂ ਚੱਜ ਨਾਲ ਕਰਦੇ ਜੀ। ਜਨਰੇਟਰ ਦੋਵੇਂ ਵਿੱਚ ਪਿਆ।